ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹਾਂਜੀ, ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਹੈ ਸਵੇਰ ਕਰਤੀ, 7 ਵੱਜ ਗਏ। ਤੁਹਾਨੂੰ ਪਤਾ ਹੀ ਹੋਣਾ ਕਿ ਆਪਾਂ ਸਕੂਲ ਦੇ ਲਈ ਹੋ ਗਏ ਆ ਰੈਡੀ ਤੇ ਬੱਚਿਆਂ ਨੂੰ ਵੀ ਆਪਾਂ ਰੈਡੀ ਕਰਤਾ। ਤੇ ਮੈਂ ਕਿਹਾ ਚਲੋ ਨਾ ਬਸ ਇੱਕ ਵਾਰੀ ਆਪਾਂ ਵਲੌਗ ਦੀ ਜਦੋਂ ਸਟਾਰਟਿੰਗ ਹੋਵੇ ਨਾ, ਮੁੜ ਕੇ ਵਲੌਗ ਬਣਾਉਣਾ ਸੌਖਾ ਹੋ ਜਾਂਦਾ। ਤੇ ਮੈਂ ਕਿਹਾ ਚਲੋ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਮੈਂ ਰੋਟੀ ਵਗੈਰਾ ਬੱਚਿਆਂ ਦਾ ਯਾਨੀ ਕਿ ਟਿਫਨ ਪੈਕ ਕਰਨ ਲੱਗੀ ਸੀ। ਆ ਪਏ ਆ ਪੱਤੇ, ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਦਿਖਾਏ ਕਿ ਆਪਣੇ ਮਾਸੀ ਤੇ ਮਾਸੜ ਜੀ ਆਏ ਨੇ। ਤੇ ਆਪਣੇ ਨਾ ਜਿਹੜੇ ਆ ਲੱਗਿਆ ਹੋਇਆ ਮਰਿੰਗੇ ਦਾ ਬੂਟਾ, ਤੇ ਮਾਸੀ ਜੀ ਨੇ ਬਸ ਸੁਬਾਹ ਹੀ ਉੱਠ ਕੇ ਉਹਦੇ ਪੱਤੇ ਤੋੜ ਕੇ, ਧੋ ਕੇ ਤੇ ਸੁੱਕਣੇ ਪਾਤਾ। ਹੁਣ ਇਹ ਅੰਦਰ ਸੁਕਾ ਕੇ ਨਾ ਇਹਦਾ ਪਾਊਡਰ ਬਣਾ ਲੈਂਦੇ ਹੁੰਦੇ ਆ। ਇਹ ਤਾਂ ਵੈਸੇ ਮਾਸੀ ਜੀ ਤਾਂ ਪਾਣੀ ਨਾਲ ਵੀ ਲੈ ਲੈਂਦੇ ਜਾਂ ਕਹਿ ਦਿੰਦੇ ਵੀ ਸਬਜ਼ੀ ਵਗੈਰਾ 'ਚ ਪਾ ਲਏ ਹਨਾ, ਤਾਂ ਵਧੀਆ ਹੁੰਦਾ ਗਾ। ਮਾਸੀ ਜੀ ਲੱਗੇ ਨੇ, ਮੈਂ ਬਾਹਰ ਤੇ ਨਹੀਂ ਲੈ ਕੇ ਆਂਦੀ ਕੈਮਰਾ। ਮਾਸੀ ਮਾਸੜ ਬੈਠੇ ਨੇ ਤੇ ਮਾਸੀ ਲਈ ਬੈਠੇ ਨੇ ਫਲੀਆਂ ਧੋਤੀਆਂ ਤੇ ਬੀਬੀ ਕਰੂਗੀ ਕਟਿੰਗ। ਹੁਣ ਇਹਨਾਂ ਨੇ ਸਬਜ਼ੀ ਬਣਾਉਣਗੇ। ਪਤਾ ਨਹੀਂ ਮਾਸੀ ਕੀ ਖਵਾ ਰਹੀ। ਮਾਸੀ ਕੋਲੇ ਨਾ ਇੰਨੀਆਂ ਚੀਜ਼ਾਂ ਹੁੰਦੀਆਂ, ਪੂਰਾ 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 ਚੀਜ਼ਾਂ ਨੇ ਯਾਨੀ ਕਿ ਨਾਲੇ ਆਪ ਖਾਂਦੀ ਨਾਲੇ ਸਾਰਿਆਂ ਨੂੰ ਖਵਾਉਂਦੀ ਰਹਿੰਦੀ ਹੈ। ਮਾਸੀ, ਕੀ ਖਵਾ ਰਹੀ ਆ? ਮੈਂ ਖਾਣਾ ਤਾਂ ਹੈ ਨਹੀਂ ਵੈਸੇ, ਕੀ ਹੈ?
ਖਾਣ ਨੂੰ ਸਾਰਾ ਕੁਝ ਦੇਉਂ ਭੈਣੇ ਤੈਨੂੰ।
ਕੀ ਹੈ?
ਇਹ ਜਿਹੜਾ ਜੀ ਕਰਦਾ ਮਰਜ਼ੀ ਖਾ।
ਮੈਂ ਤਾਂ ਮਾੜੀ ਜਿਹੀ ਲਊਂ ਚੁੰਡੀ ਕੁ। ਕੀ ਹੈ ਇਹ?
ਇਹ ਹਲਦੀ, ਹਲਦੀ।
ਆ ਕੀ ਬਦਾਮ ਜੇ ਤੇ ਚੌਲੇ ਜੇ?
ਇਹ ਮੈਂ ਆਪਦੇ ਭਿਉਣੀ ਹੁੰਦੀ ਖਾਣ ਨੂੰ, ਤੇ ਉਹ ਫਿਰ ਮੈਥੋਂ ਕੱਲ ਖਾਧੇ ਨਾ, ਮੈਂ
<laughs> ਠੀਕ ਹੈ।
ਛੋਲੇ ਬਦਾਮ ਮੈਂ ਧੋਈ ਆਈ ਹਟੀ, ਉਹ ਖਵਾ ਕੇ ਨਾ ਮੈਂ ਕਿੱਥੋਂ ਹੋਰ ਜਾਂਦੀ।
ਇਹ ਤਾਂ ਹੈ।
ਆ ਰੱਖਿਆ ਮੈਂ ਡੱਬਾ ਅੰਦਰ ਪੁੱਤ।
ਅੱਜ ਰਹਿਓ ਜਾਇਓ ਨਾ।
ਚੰਗਾ। ਤੇਰਾ ਹੁਕਮ ਹੀ ਚੱਲੂ।
ਸ਼ੁਕਰ ਹੈ ਲੱਡੂ ਪਏ ਆ, ਮੈਨੂੰ ਐ ਸੀ ਜੇ ਖਤਮ ਹੋ ਗਏ ਹੋਏ ਕੀ ਬਣੂਗਾ। ਇੰਨੇ ਜ਼ਿਆਦਾ ਜਮੀ ਲੱਡੂ ਆ ਨਾ।
ਮੈਂ ਖਾਣੇ ਆ।
ਚਾਹ ਦਾ ਕੋਲਾ, ਪਰ ਬਾਟੀ ਵੱਡੀ ਵੀ ਚਾਹ ਤਾਂ ਦੋ ਘੁੱਟ ਤਾਂ ਕਰਨਾ, ਟੇਸਟੀ ਨਹੀਂ ਲੱਗਦੇ।
ਮੈਂ ਮੈਥ ਕੱਲ ਕਰਦਾ ਫਿਰ ਅੱਧੀ ਹੈ ਨਾ ਰੀਡਿੰਗ ਕਰੂੰਗਾ ਮੈਂ ਕੱਲ, ਮੇਰਾ ਟੈਸਟ ਆ।
ਕੀ ਕਰੋਗੇ?
ਰਾਤੀ ਮਤਲਬ ਮੇਰਾ ਟੈਸਟ ਹੈ ਨਾ ਮੈਥ ਦਾ, ਉਹਦੀ ਰੀਡਿੰਗ ਕਰੂੰਗਾ।
ਰੀਡਿੰਗ? ਮੈਂ ਕਿਤੇ ਚੀਟਿੰਗ ਕਹਿੰਦੀ ਹੈ।
ਮੈਂ ਜੀ ਕਾਲੇ ਚ ਕੀ ਹੁੰਦੇ ਆ?
ਹੂੰ।
ਬਲੈਕ ਚ ਕੀ ਹੁੰਦੇ ਨੇ?
ਕਾਲੀ ਮਿਰਚ। ਕੱਲ ਨੂੰ ਕਾਹਦਾ ਟੈਸਟ ਆ?
ਮੈਥ ਦਾ।
ਮੈਥ ਦਾ। ਸਾਰਿਆਂ ਦਾ ਮੈਥ ਦਾ ਹੀ ਮੈਨੂੰ ਲੱਗਦਾ।
ਸਿਮੂ ਦਾ ਵੀ ਆ।
ਹੂੰ।
ਮੇਰਾ ਵੀ ਆ।
ਸਮਰੀਤ ਨੇ ਮਾਰੀ ਲੱਡੂ ਨੂੰ ਠੋਕਰ ਤੇ ਖਾਧੀ ਫਲੀਆਂ ਦੀ ਸਬਜ਼ੀ। ਬਈ ਮੇਰੇ ਵਾਸਤੇ ਹੈਗੀ ਆ, ਮੈਂ ਸ਼ਾਮ ਨੂੰ ਖਾਵਾਂ।
ਮੈਂ ਵੀ ਸ਼ਾਮ
ਆਪਾਂ ਪਹਿਲੇ ਦਿਨ ਬਣਾਈ ਆ ਹਜੇ ਫਲੀਆਂ ਦੀ ਸਬਜ਼ੀ।
ਹਾਂ, ਮੈਨੂੰ ਪਸੰਦ ਆ। ਟੇਸਟੀ ਵਾਲੀ ਹੁੰਦੀ ਆ, ਮੈਨੂੰ ਪਸੰਦ ਆ।
ਸੋਨੂੰ, ਮੈਨੂੰ ਵੀ ਪਸੰਦ ਹੈ।
ਆਈ ਓਏ, ਬੜੀ ਟੇਸਟੀ ਹੁੰਦੀ ਆ ਸੁੱਕੀ ਤਾਂ।
ਸੱਚੀ?
ਹੂੰ।
ਚਲੋ ਜੀ, ਆਪਾਂ ਲੱਗਦੇ ਹਾਂ ਹੁਣ ਕੰਮ ਕਰਦੇ, ਕਿਉਂਕਿ ਜਦੋਂ ਆਪਾਂ ਸਕੂਲ ਤੋਂ ਆਏ ਸੀ ਤੇ ਆਪਣੇ ਆਏ ਹੋਏ ਸੀ ਭੂਆ ਜੀ ਵਰਗੇ, ਤੇ ਚਲੋ ਫਿਰ ਆਪਾਂ ਉਹਨਾਂ ਨੂੰ ਵੀ ਚਾਹ ਪਾਣੀ ਪਿਆਉਣ ਲੱਗੇ ਹਨਾ। ਫਿਰ ਉਹ ਚਲੇ ਗਏ ਸੀਗੇ 3:30, 3:45 ਵਜੇ। ਤੇ ਆਪਣੇ ਕੱਲ੍ਹ ਵਾਲੇ ਵਲੌਗ 'ਚ ਦਿਖਾਇਆ ਸੀ ਕਿ ਮਾਸੀ ਜੀ ਤੇ ਮਾਸੜ ਜੀ ਆਏ ਸੀ ਤੇ ਉਹਨਾਂ ਨੇ ਵੀ ਉਹਨਾਂ ਦਾ ਸੀਗਾ ਕਰ ਲਿਆ ਤੇ ਉਹ ਵੀ ਚਲੇ ਗਏ। ਤੇ ਆਪਾਂ ਜਿਹੜਾ ਅੱਜ ਜਾਣੀ ਕਿ ਵਲੌਗ ਅਪਲੋਡ ਕੀਤਾ ਸੀਗਾ, ਉੱਥੇ ਭੈਣ ਦਾ ਕਮੈਂਟ ਆਇਆ ਸੀ, ਜੈਸਮੀਨ ਫਰੋਮ ਗੱਗੜ ਹਨਾ। ਉਹਨਾਂ ਨੇ ਕਿਹਾ ਸੀ ਕਿ ਸਾਡਾ ਨਾਮ ਜ਼ਰੂਰ ਲਿਓ। Thank you ਭੈਣੇ ਸੋ ਮੱਚ ਹਨਾ, ਕਿ ਤੁਸੀਂ ਸਾਡੇ ਨੂੰ ਇੰਨੇ ਯੋਗ ਸਮਝਦੇ ਹੋ ਜਾਂ ਸਾਡੇ ਜਿਹੜੇ ਵਲੌਗ ਨੇ ਪਸੰਦ ਕਰਦੇ ਹੋ ਹਨਾ। ਜੇਕਰ ਤੁਸੀਂ ਸਾਡੇ ਵਲੌਗ ਪਸੰਦ ਕਰਦੇ ਹੋ ਹਨਾ, ਫੇਰ ਹੀ ਕਮੈਂਟ ਕਰਦੇ ਹੋ। Thank you so ਮੱਚ ਵੀ ਤੁਸੀਂ ਸਾਡੇ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ ਤੇ ਆਪਦੇ ਜਿਹੜੇ ਸੋਹਣੇ ਸੋਹਣੇ ਕਮੈਂਟ ਹੈ ਕਰਦੇ ਰਹੋ, ਤੇ ਜਿਹਦੇ ਨਾਲ ਵੀ ਆਪਾਂ ਨੂੰ ਹੌਸਲਾ ਜਿਹਾ ਹੁੰਦਾ ਹਨਾ, ਫਿਰ ਆਪਣਾ ਮਨ ਕਰਦਾ ਹੁੰਦਾ ਵੀ ਹਾਂਜੀ ਵੀ ਆਪਣੀ ਵੀ ਕਿਸੇ ਚੀਜ਼ ਨੂੰ, ਵਲੌਗ ਨੂੰ ਹਨਾ ਪਸੰਦ ਕਰਦੇ ਨੇ, ਤਾਂ ਫੇਰ ਹੀ ਆਪਣਾ ਅੱਗੇ ਹੋਰ ਹੈ ਜਿਹੜੇ ਆਪਣੇ ਵਲੌਗ ਬਣਾਉਣ ਨੂੰ ਮਨ ਕਰਦਾ। ਚਲੋ ਜੀ, ਆਪਾਂ ਬਹੁਤ ਟਾਈਮ ਰੈਸਟ ਕਰ ਲਈ ਤੇ ਹੁਣ ਆਪਾਂ ਆਪਦੇ ਕੰਮਾਂ ਕਾਰਾਂ ਵੱਲ ਹੋਈਏ। ਤੇ ਕਰ ਰਹੇ ਨੇ ਸਟੱਡੀ, ਕਿਉਂਕਿ ਕੱਲ੍ਹ ਤੋਂ ਇਹਨਾਂ ਦੇ ਹੈਗੇ ਨੇ ਟੈਸਟ ਸਟਾਰਟ।
ਆਹ ਲਾ ਲਾ।
ਸਾਰਾ ਕੁਝ ਕਰ ਕਰ ਦੇਖਿਆ।
ਆਹ ਮੈਂ ਸੂਟ ਜਮਾਂ ਹੀ ਨਿਖਰਨੋਂ ਹਟ ਗਿਆ।
ਨਹੀਂ ਨਿਖਰਦਾ। ਉਹੀ ਇਹਦੇ ਚ ਮੈਲ ਬੈਠ ਗਈ, ਜਮਾ ਨਹੀਂ ਨਿਖਰਦਾ ਤੇ ਕਿੰਨਾ ਗੰਦਾ ਹੋਇਆ ਪਿਆ।
ਹੋਰ ਹੀ ਬਣਿਆ ਪਿਆ ਪਚੰਦਰਾ ਜਿਹਾ। ਲੀੜਾ ਕਿੱਡਾ ਸੋਹਣਾ ਸੀ।
ਸੋਹਣਾ ਕੀ ਹੈ, ਮੋਹਰੀਆਂ ਨਿਕਲ ਗਈਆਂ।
ਉਹ
4 ਦਿਨਾਂ ਦਾ ਬਸ। ਇਹ ਪਤਾ ਨਹੀਂ ਕਿਵੇਂ ਪਿਆ ਪਿਆ ਹੀ ਬੋਦਾ ਹੋ ਗਿਆ। ਗੰਢੇ ਲਿਆਂਦੇ, ਨਾਲੇ ਕਹਿੰਦੇ ਹੁੰਦੇ ਭੂਕਾਂ ਵੀ ਜਦੋਂ ਸੁੱਕ ਜਾਣ ਉਦੋਂ ਪੱਟ ਕੇ ਲਿਆਉਂਦੇ ਹੁੰਦੇ।
ਨਹੀਂ ਨਹੀਂ, ਆ ਹੁਣ ਸੁੱਕਣਗੀਆਂ, ਇੱਥੇ ਸੜਕ ਤੇ ਲਿਆ ਕੇ ਉੱਥੇ ਤਾਂ ਸੁੱਕ ਜਾਂਦੇ ਆ ਖਿਲਾਰੇ ਦੇ।
ਆਹ ਆਪਣੇ ਮਿਰਚਾਂ ਪਿਸਾ ਲਿਆਂਦੀਆਂ, ਕੱਢਣਗੇ। ਹੋ ਗਈ ਪਿਆਜ਼ ਦੀ ਪਿਆਜ਼।
ਇੱਧਰ ਸਿਰ ਤੇ ਪੱਤੀ ਲੈ ਕੇ ਜਾਣੀ ਖੇਤ ਨੂੰ।
ਗੰਢੇ ਅੱਛੀ ਬਹੁਤ ਸੋਹਣੇ। ਮੈਂ ਉੱਪਰ ਰੱਖਤੇ ਜਿੰਨੇ ਭਾਂਡੇ ਪਏ ਸੀਗੇ ਵਾਧੂ ਘਾਟੂ ਸਾਰੇ। ਫਿਰ ਐਵੇਂ ਸੈਲਫ ਜਦੋਂ ਸਾਫ਼ ਕਰਨ ਲੱਗੀ ਸੀ, ਵਾਧੂ ਘਾਟੂ ਰੱਖ ਕੇ ਕਰਨੀਆਂ ਚੀਜ਼ਾਂ। ਦਿਨੇ ਇੰਨੀਆਂ ਕੜਛੀਆਂ ਕੀ ਕਰਨੀਆਂ ਸੀ ਤੁਸੀਂ?
ਚੀਜ਼ਾਂ ਬਣਾਉਣੀਆਂ ਪੈ ਜਾਂਦੀਆਂ, ਹੁਣ ਮੇਰੇ ਵਰਗੇ ਤੋਂ ਚੜਿਆ ਨਹੀਂ ਜਾਂਦਾ।
ਫਿਰ ਟੋਕਰੀ 'ਚ ਰੱਖੀ ਰੱਖਿਆ ਕਰੋ।
ਉਹ ਕੋਈ ਫਿਰ ਸੈਲਫ ਤੇ ਪਈ।
ਆ ਇਸੇ ਚ ਇੱਕ ਚੀਜ਼।
ਮੰਮਾ ਜੀ, ਮੰਮਾ ਜੀ, ਮੈਂ ਤੁਹਾਨੂੰ ਮੈਮ ਕਹਿਣ ਲੱਗ ਗਿਆ ਸੀ, ਮੈਮ।
ਮੈਡਮ ਤਾਂ ਮੈਡਮ ਜੀ।
ਮੈਨੂੰ ਕਰੋ 7 ਦਾ ਟੇਬਲ।
ਕਰ ਲਾ।
ਕਰੋ, ਮੈਂ ਕੀ ਕਰ ਲਾਂ, ਮੈਂ ਤਾਂ ਉਦੋਂ ਪੁੱਛ ਲੱਗੀ ਲੱਗੀ ਜਾਂਦਾ।
ਕਰ ਲਾ।
ਤੂੰ ਕਰ।
ਕਰ ਲਾ।
ਕਰ ਲਾ ਨੂੰ ਤੂੰ ਮਾੜਾ ਜਿਹਾ ਨਿੱਕਾ ਜਿਹਾ ਬੱਚਾ ਐਵੇਂ ਬੋਲਦੀ।
ਕਰ ਲਾ।
ਕਰ ਲਿਆ।
ਓਕੇ।
ਕਰ ਲਿਆ।
ਪੜ੍ਹ ਕੇ ਸੁਣਾ
7 1 ਦਾ 7।
ਸੈਂਟਰ ਚ ਆਉਂਦੀ ਹੈ, ਮੈਂ ਤਾਂ ਸਾਹ ਨੂੰ।
7 1 ਦਾ 7, 7 2 ਦਾ 14, 7 3 ਦਾ 14, 7 3 ਦਾ 21, 7 4 ਦਾ
40 ਨਹੀਂ, 14।
ਹੌਲੀਆਂ ਹੋ ਗਏ।
48।
28।
28।
ਯਾਦ ਕਰ, ਕਿਤੇ ਨਹੀਂ ਜਾਣਾ, ਕਰ ਯਾਦ। ਚਾਂਟੇ ਪੈਣਗੇ ਨਹੀਂ ਬਹੁਤ ਜ਼ਿਆਦਾ ਤੇਰੇ। ਕੱਲ ਦੀ ਗੱਡੀ ਅੰਦਰ ਹੀ ਨਹੀਂ ਕੀਤੀ, ਇੱਥੇ ਹੀ ਖੜੀ ਹੈ ਧੁੱਪੇ।
ਮਿਰਚਾਂ ਨਾਲ।
ਉਹ ਤਾਂ ਰੱਜ ਗਈ, ਬੈਠ ਗਈ ਗੁੱਡੋ ਰਾਣੀ। ਉਹ ਤਾਂ ਬੈਠ ਗਈ, ਮੈਂ ਕਿਹਾ ਗੁੱਡੋ ਰਾਣੀ ਰੱਜ ਗਈ। ਧਾਰਾਂ ਵਗੈਰਾ ਆਪਾਂ ਕੱਢ ਲਈਆਂ ਸੀ। ਨਹੀਂ, ਪਾਣੀ ਸਾਰਿਆਂ ਨੂੰ ਪਿਆਇਆ ਹੋਇਆ। ਸ਼ਾਇਦ ਮੈਨੂੰ ਨਹੀਂ, ਸ਼ਾਇਦ ਮੈਂ ਜਰਸੀ ਨੂੰ ਨਹੀਂ ਪਿਆਇਆ। ਪੋਚਾ ਲੱਗੀ ਜਾਂਦਾ ਮੇਰੇ ਤਾਂ। ਪਿਆ ਤਾਂ ਪਹਿਲਾਂ ਮੈਂ ਤਾਂ ਸਾਰੀਆਂ ਨੂੰ।
ਆਹ ਜਦੋਂ ਉਧਰਲੇ ਘਰ ਹੁੰਦੇ ਤੇਰੇ ਪਿਓ ਦੀ ਪੱਗ ਹੁੰਦੀ ਸੀ ਕਿ ਆਹੋ ਜੀ ਪੱਗ ਹੁੰਦੀ ਤੇਰੇ ਪਿਓ ਦੀ।
ਕਿਹੋ ਜਿਹੀ? ਮਸਟਰਡ ਜਿਹੀ ਲੱਗਦੀਆਂ।
ਹਾਂ, ਕਿੰਨੀਆਂ
ਇਹ ਜਿਹੜੀਆਂ ਘਰ ਦੀਆਂ ਮਿਰਚਾਂ ਹੁੰਦੀਆਂ, ਲਾਲ ਜਿਹੀਆਂ ਨਹੀਂ ਹੁੰਦੀਆਂ ਨਾ। ਮਸਤ ਰਸਟ ਕਲਰ ਨਹੀਂ ਹੁੰਦਾ ਇਦਾਂ ਦਾ, ਉਦਾਂ ਦੀਆਂ ਜਮਾਂ।
ਕੋਈ ਚੀਜ਼ ਪਾਉਂਦੇ ਆ ਇਹ ਪੀਸਣ ਲੱਗੇ।
ਬਾਹਲੀ ਸੋਹਣੇ ਲੱਗਦੇ ਹੁੰਦੇ ਉਹਦੀ।
ਆ ਜਿਹੜੀਆਂ ਆਪਾਂ ਬਾਜ਼ਾਰੋਂ ਲਿਆਉਣੇ ਹੈਗੇ।
ਹਾਂ, ਇਹ ਮਿਰਚਾਂ ਸਾਬਤੀਆਂ ਸਹੀ ਹੁੰਦੀਆਂ ਆਹ।
ਕਲਰ ਕਿੱਡਾ ਸੋਹਣਾ, ਮੇਰੇ ਸੂਟ ਨਾਲ ਦਾ ਜਮਾਂ। ਜਿਹੜਾ ਉਹ ਵਾਲਾ ਸੂਟ ਜਿਹਾ ਪਾ ਕੇ ਆਉਂਦੀ ਮੈਂ।
ਪਰ ਦੋ ਡੱਬੇ ਭਰ ਗਏ ਸੀ ਆਹ ਆਪਣੇ ਕਿਲੋ ਕਿਲੋ ਦੇ, ਕਰ ਤਾਂ 2 ਕਿਲੋ ਹੋ ਗਏ।
ਕਿਲੋ ਆ ਇਹ?
ਕਿਲੋ ਹੀ ਹੋਈਆਂ।
ਫੇਰ ਖਾਧੀਆਂ ਪੀਤੀਆਂ ਮੁੱਕਦੀਆਂ ਨੇ।
ਹੈਂ?
ਵਾਧੂ ਮਿਰਚਾਂ ਕੌਣ ਖਾਂਦਾ ਇੰਨੀਆਂ?
ਇਹ ਦਲੀਪ ਦੇ ਮੁੰਡੇ ਦੇ ਵਿਚਾਰੇ ਦੇ ਐਂ ਬਹਿ ਕੇ ਖੜ ਗਿਆ।
ਚੱਲ ਭੈਣੇ। ਪੋਚਾ ਲਾਈ ਜਾਂਦੀ ਸੀ, ਮੈਂ ਕਿਹਾ ਚਲੋ ਥੋੜੀ ਜਿਹੀ ਕਲਿੱਪ ਲੈ ਲਈਏ, ਕਿਉਂਕਿ ਅੱਜ ਬਸ ਮੁੜ ਕੇ ਪੱਠੇ ਵਗੈਰਾ ਪਾਉਣ ਤੋਂ ਬਾਅਦ ਮੈਂ ਕੋਈ ਕਲਿੱਪ ਨਹੀਂ ਲਈ ਹੈਗੀ ਗੀ।
ਹੈਂ, ਹੋਰ ਪੰਜਾਂ ਦੀਆਂ ਸਾਲ ਭਰ ਹੋ ਗਿਆ।
ਰੰਗ ਬਦਲ ਗਿਆ ਸੀ ਉਹਦਾ ਮਿਰਚਾਂ ਦਾ, ਪੀਸੀਆਂ ਦਾ।
ਹਾਂ।
ਤੁਹਾਡੇ ਹੱਥ ਖੱਟੇ ਹੋਏ ਨੇ।
ਉਹਦੇ ਨਾਲ ਹਲਦੀ ਜਿਹੜੀ ਉਹ ਛਿੱਲੀ ਸੀਗੀ। ਜਿਹੜੀ ਉੱਤੇ ਬੀਬੀ ਨੂੰ ਦਾਰੂ ਬਣਾ ਕੇ ਦੇ ਕੇ ਗਈ ਮਾਸੀ ਪੰਜੀਰੀ।
ਅੱਛਾ।
ਉਹ ਪਹਿਲਾਂ ਝਿਰੜੀ ਉੱਤੋਂ ਤੋਂ, ਫਿਰ ਉਹ ਕੱਦੂਕਸ ਕਰੀ ਆਏ ਕਰ ਨਿੱਕੀ ਪਤਲੇ ਪਾਸੇ, ਕੁਛ ਉਹਨੇ ਕਰੀ, ਕੁਛ ਮੈਂ ਕਰੀ। ਹੋਰ ਉਹ ਤਾਂ ਵੇਖੀ ਐਂ ਕਰੀ ਜਾਵੇ, ਐਂ ਕਰਦੇ ਫਿਰ ਸੌਂ ਜੇ। ਮੈਂ ਕਿਹਾ ਤੂੰ ਪੈ ਜਾ।
ਮਿੰਟ 'ਚ ਸੌਂ ਜਾਂਦੀ ਆ ਉਹ, ਮਿੰਟ 'ਚ ਝਾਕਣ ਲੱਗ ਜਾਂਦੀ ਆ।
ਕਿਹੋ ਜਿਹਾ ਰੰਗ ਨਿਕਲਿਆ, ਬਸਾਰ ਦਾ ਰੰਗ ਨਿਕਲਿਆ ਹੋਇਆ ਕਿ ਜਾਂ ਬਸਾਰ ਵਿੱਚ ਆ ਵੇ।
ਪੀਸੀਆਂ ਵਾਲੀਆਂ।
ਬਸਾਰ ਦੇ ਉੱਪਰ ਦੀ, ਬਸਾਰ ਹੈ ਨੀਚੇ।
ਵਿੱਚ ਬਸਾਰ ਵਿੱਚ ਨਿਕਲਿਆ ਹੁੰਦਾ।
ਇਹ ਬਸਾਰ ਵਾਲੇ ਚ ਪੀਸੀਆਂ ਪਹਿਲਾਂ ਬਸਾਰ ਪੀਸਿਆ ਹੋਣਾ ਕਿਸੇ ਦਾ। ਤਾਂ ਇੱਧਰ ਝਾਕ, ਅੱਖਾਂ ਚ ਨਾ ਪਾ ਲਈ।
ਜ਼ਿਆਦਾ ਚਾਕੂ ਮਿਰਚਾਂ ਨੂੰ।
ਅੱਜ ਮਾਸੀ, ਕੱਲ੍ਹ ਮਾਸੀ ਲੈ ਕੇ ਆਈ ਸੀ ਹਲਦੀ ਗੰਢੀਆਂ।
ਹਾਂ।
ਉਹਨਾਂ ਨੂੰ ਛਿੱਲ ਕੇ ਇਹਨਾਂ ਨੇ ਪਤਾ ਨਹੀਂ ਕਿਹੜੀ ਦਵਾਈ ਵਗੈਰਾ ਬਣਾਈ ਆ।
ਫਿਰ ਉਹ ਝਿਰੜੀਆਂ ਤੇ ਫਿਰ ਉਹਨੂੰ ਕੱਦੂਕਸ ਕਰਿਆ, ਫਿਰ ਉਹਨੂੰ ਘਿਓ ਚ ਭੁੰਨਿਆ। ਘਿਓ ਚ ਭੁੰਨ ਕੇ ਫਿਰ ਛੋਲਿਆਂ ਦੀ ਦਾਲ ਦਾ ਬੇਸਣ
ਆ ਤੇਰੀ ਮੈਡਮ ਨਾ ਬਲੌਗ ਦੇਖੂਗੀ ਤੇ ਪੜ੍ਹ ਲਾ, 4 ਦਿਨ ਪੜ੍ਹ ਲਾ, 4 ਦਿਨ ਤੇ ਮੁੜ ਕੇ ਛੁੱਟੀਆਂ ਆ।
ਫਿਰ ਖੇਡਣ ਡਈ ਹੈ। ਨਲੀਆਂ ਲਾਈ ਆ ਮੇਰੀ ਚੁੰਨੀ।
ਨਹੀਂ ਨਲੀਆਂ ਲੱਗੀਆਂ ਮੇਰੇ ਪੁੱਤ ਨੂੰ।
ਗੋਰਾ ਜਿਹਾ।
ਲੱਗੀਆਂ।
ਗੋਰੇ ਨਹੀਂ ਲੱਗੀਆਂ।
ਸਰਤਾਜ ਸੂਬੇ ਨੇ ਤੇਰੇ ਕਲਿੱਪ ਭੇਜੀ ਹੈਗੀ, ਕਿਵੇਂ ਖਾਈ ਜਾਂਦਾ।
ਦਹੀਂ ਭੱਲੇ ਛਕੀ ਜਾਂਦੀ ਹੈ ਤੂੰ।
ਯਾਰ, ਧਨੀਆ ਸੀ, ਮੈਂ ਤਾਂ ਸੜ ਹੀ ਦਿੱਤਾ ਸਾਰਾ।
ਹੈਂ? ਧਨੀਆ ਆ ਗਿਆ ਸੀ ਵਿੱਚ।
ਤਾਂ ਹੀ ਛਕਤਾ ਆਪਣਾ।
ਜਮਾ ਗੰਦਾ ਸੀ। ਪਾਣੀ ਪੀ ਲਿਆ।
ਅੱਜ ਬੈਂਚ ਮਰਨ ਵਾਲੀ ਕਾਹਤੋਂ ਹੋਈ ਬੈਠੀ ਸੀ ਸੁਬਾ?
ਉਹ ਜਿਹੜਾ ਪਦੀਨੇ ਵਾਲਾ ਤਾਂ ਪੀਤਾ।
ਗਰਮੀ ਸੀ ਕਿੰਨੀ।
ਤੇ ਤੁਸੀਂ ਸ਼ੀਸ਼ਾ ਕਿਉਂ ਨਹੀਂ ਖੋਲ੍ਹਦੇ ਹੁੰਦੇ?
ਅਸੀਂ ਜਦੋਂ ਖੋਲ੍ਹਦੇ ਆ, ਕੋਈ ਬੈਠਣ ਨਹੀਂ ਦਿੰਦੇ, ਉਹਨੇ ਬਿਠਾ ਦਿੰਦੇ ਆ।
ਹੈ ਸਮਰੀਤ, ਤੇ ਉਹ ਪਦੀਨੇ ਵਾਲਾ ਸੀ ਜਿਹੜਾ ਪਾਣੀ ਜਿਹਾ ਪੀਤਾ ਸੀ ਨਾ ਤੂੰ।
ਕਿਹੜਾ ਪਦੀਨੇ ਆ?
ਪਦੀਨੇ ਵਾਲਾ ਠੰਡਾ ਸੀ ਜਿਹੜਾ।
ਹਾਂ, ਠੰਡਾ ਤਾਂ ਪੀਤਾ।
ਹਾਂ, ਤੇ ਪਦੀਨੇ ਵਾਲਾ ਸਵਾਦ ਲੱਗਿਆ।
ਉਹਦਾ ਸਵਾਦ ਹੁੰਦਾ, ਨਿੰਬੂ ਪਾਣੀ ਭਰ ਕੇ ਲਾ। ਆਲੇ ਚ ਮਾਰਦੀ।
ਹਾਂ, ਇਹੋ ਜਿਹੀ ਪੱਗ।
ਮੰਮੀ ਨੂੰ ਉਦੋਂ ਪੁਰਾਣਾ ਟਾਈਮ ਯਾਦ ਆਇਆ।
ਹਾਂ, ਸੋਹਣੀ ਲੱਗਦੀ ਸੀ ਉਹ ਪੱਗ।
ਕੀ ਬੋਲੀ ਪਾਉਣੀ ਸੀ ਮੰਮੀ ਪਾਪੇ ਦੀ ਪੱਗ ਤੇ?
ਤੇਰੀ ਵੇ ਸੰਧੂਰੀ ਪੱਗ ਤੇ ਕੋਈ ਰੋੜ ਮੰਦਰ ਕੇ ਮਾਰ।
ਤੇਰੀ ਵੇ
ਜੱਗੇ ਨੂੰ ਸੰਧੂਰੀ ਪੱਗ ਬੰਨ੍ਹ ਕੇ ਸਾਲੀਆਂ ਦੀ ਨਜ਼ਰ ਬੁਰੀ।
ਠੀਕ ਹੈ।
ਇੰਨੀਆਂ ਕਹੀ ਚ ਪਾ ਲਾ, ਫਿਰ ਕੱਢੇ।
ਚੱਲ ਭੈਣੇ, ਮੈਂ ਤਾਂ ਪੋਚਾ ਲਾਉਣੀ ਆ। ਲਓ ਜੀ, ਟਾਈਮ ਹੋ ਗਿਆ 7 ਦਾ ਤੇ ਆਪਾਂ ਪੋਚੇ ਵਗੈਰਾ ਦਾ ਕੰਮ ਹੈ ਜਿਹੜਾ ਆਪਾਂ ਨਿਬੇੜਤਾ। ਤੇ ਇਹ ਨਾ ਮੇਰੀ ਫਰੈਂਡ ਦੀ ਵਿਚਾਰੀ ਦੀ ਇੰਨੇ ਦਿਨ ਹੋ ਗਏ ਮੇਰੇ ਕੋਲੇ ਫਰਾਕ ਪਈ ਨੂੰ, ਟਾਈਮ ਹੀ ਨਹੀਂ ਲੱਗਦਾ ਸੀਗਾ। ਇਹ ਨਾ ਜ਼ਿਆਦਾ ਲੈਂਥ ਇਹਦੀ ਜ਼ਿਆਦਾ ਸੀਗੀ, ਇਹਦੀ ਆਪਾਂ ਕਟਿੰਗ ਕਰਨੀ ਹੈ। ਮੈਂ ਦੇਖ ਕੇ ਮਾਰ ਕੇ ਨੂੰ ਸ਼ਾਮ ਦੇ ਪੱਠੇ ਪਾਉਣ ਛੱਡ ਹੀ ਆਈ, ਦੇਖੀ ਜਾਊਗੀ। ਮੈਂ ਕਿਹਾ ਇਹਦੇ ਵਿਚਾਰੀ ਦਾ ਰੋਜ਼ ਕੰਮ ਰਹਿ ਜਾਂਦਾ, ਉਹਨੇ ਪਾਉਣੀ ਆਉਣੀ। ਚਲੋ ਜੀ, ਆਪਾਂ ਇਹਦੀ ਕਟਿੰਗ ਕਰਦੇ ਹਾਂ। ਫਰਾਕ ਬਹੁਤ ਸੋਹਣੀ ਹੈਗੀ, ਰੈਡੀਮੇਡ ਹੀ ਲੈਤੀ ਇਹ ਤਾਂ ਬਣੀ ਬਣਾਈ। ਇਹ ਰੈਡੀਮੇਡ ਜਿਹੜੇ ਬਣੇ ਬਣਾਏ ਜਿਹੇ ਹੁੰਦੇ ਇਹਨਾਂ ਦੀ ਨਾ ਥੋੜ੍ਹੀ ਜਿਹੀ ਲੈਂਥ ਵਗੈਰਾ ਜ਼ਿਆਦਾ ਹੁੰਦੀ ਹੈ, ਸੈਟਿੰਗ ਕਰਨੀ ਪੈਂਦੀ ਹੈ, ਥੋੜ੍ਹੀ ਜਿਹੀ ਨਜਾਇਜ਼ ਹੀ ਵੱਡੀ ਹੈਗੀ। ਚੱਲ ਮੈਂ ਇਹਨੂੰ ਕੱਟ ਦਾਂ। ਫਿਰ ਐਂ ਨਹੀਂ ਪਤਾ ਫੇਰ ਤੰਦੂਰ ਦਾ ਕੰਮ ਚੱਲ ਪਏ ਇੱਕ। ਮੇਰਾ ਤਾਂ ਨਾ ਹੁਣ ਮਨ ਜਿਹਾ ਅੱਕ ਗਿਆ ਤੰਦੂਰ ਵਾਲੀਆਂ ਰੋਟੀਆਂ ਤੋਂ, ਟਾਈਮ ਜਿਹਾ ਵਾਲਾ ਵੇਸਟ ਹੁੰਦਾ ਵਾ ਉਹਨਾਂ ਤੇ ਪਕਾਉਣ ਤੇ। ਤੁਸੀਂ ਖਾ ਲਈ ਰੋਟੀ?
ਖਾ ਲਈ।
ਹੈਂ?
ਹਾਂ, ਮੈਂ ਖੀਰਾ ਤਾਂ ਖਾਤਾ।
ਤੇ ਰੋਟੀ ਤਾਂ ਖਾ ਲਈ ਤੇ ਖੀਰਾ ਹਜੇ ਖੀਰਾ ਨਾਲੇ ਇਹ। ਬਈ ਦੱਸਿਓ ਮਾੜਾ ਜਿਹਾ, ਇਹ ਖੀਰਾ? ਇੱਕ ਮਿੰਟ।
ਇਹ ਕੀ ਹੈ? ਜੇ ਮੂੰਹ ਚ ਪਾਇਆ ਨਾ ਚਾਂਟੇ ਪੈਣਗੇ, ਟਮਾਟਰ ਹੈ ਨਾਲੇ, ਇਹ ਖੀਰਾ ਨਹੀਂ ਹੁੰਦਾ। ਤੂੰ ਵੀ ਠੀਕ ਹੀ ਆ ਬਸ। ਉਹ ਵਾਧੂ ਪਰਾਂਦ ਪਈ ਪਈ ਹੈ ਉਹਨਾਂ ਦੇ ਟਮਾਟਰਾਂ ਦੀ। ਮੈਂ ਵੀ ਫਲੀਆਂ ਹੀ ਲੈ ਕੇ ਆਈ ਆ। ਇੱਕ ਸੀ ਫਲੀਆਂ ਦੀ ਸਬਜ਼ੀ ਦੁਪਹਿਰੇ ਬਣਾਈ ਸੀ, ਇੱਕ ਸੀ ਕੱਦੂ। ਤੇ ਫਿਰ ਹੁਣ ਅਸੀਂ ਕੱਦੂ ਕਿਵੇਂ ਖਾ ਸਕਦੇ ਹਾਂ? ਤਾਂ ਫਿਰ ਅਸੀਂ ਫਲੀਆਂ ਹੀ ਖਾਵਾਂਗੇ। ਓਕੇ, ਪੱਖਾ ਛੱਡਿਆ ਹੀ ਨਹੀਂ। ਚਲੋ ਜੀ, ਰੋਟੀ ਖਾ ਕੇ। ਅੱਜ ਨਾ ਆਪਾਂ ਤੰਦੂਰ ਦੀ ਹੈ ਜਿਹੜੀ ਵੀਡੀਓ ਨਹੀਂ ਬਣਾਈ ਹੈਗੀ, ਬਸ ਡੇਲੀ ਡੇਲੀ ਕੀ ਹਨਾ ਤੰਦੂਰ ਦੀ ਵੀਡੀਓ ਬਣਾਈ ਜਾਣੀ ਹੈ। ਵੈਸੇ ਤਾਂ ਬੀਬੀ ਜੀ ਦੇ ਪੇਕਿਆਂ ਦਾ ਸਪੈਸ਼ਲ ਫੋਨ ਆਇਆ ਸੀ ਕਿ ਤੰਦੂਰ ਦੀ ਵੀਡੀਓ ਬਣਾਇਓ। ਚਲੋ ਕੱਲ੍ਹ ਨੂੰ ਸਹੀ। ਚਲੋ ਜੀ ਰੋਟੀ। ਹਾਂਜੀ, ਚੱਪਲ ਬਾਹਰ ਹੈ ਤੇਰੀ ਬਾਈ। ਨੋ।